ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ? ਆਪਾਂ ਵਧੀਆ ਠੀਕ ਠਾਕ ਹਾਂ। ਤੇ ਤੁਸੀਂ ਵੇਖਿਆ ਹੋਣਾ ਜੀ ਬਲੌਗ ਦੇ ਵਿੱਚ ਨਾ, ਆਪਾਂ ਸੂਟ ਸ਼ੁਰੂ ਕਰਦੇ ਸੀ ਤੇ ਮਿਣਤੀ ਘੇਰੇ ਦੀ ਤੇ ਪੌਂਚਿਆਂ ਦੀ ਤੇ ਬਾਹਾਂ ਦੀ ਆਪਾਂ ਸਾਰੀ ਇਸ ਤਰ੍ਹਾਂ ਇੰਚ ਟੇਪ ਨਾਲ ਮਿਣ ਕੇ ਸਹੀ ਕਰਕੇ ਲਾ ਲਈ ਹੈ। ਤੇ ਹੁਣ ਬਸ ਆਪਾਂ ਇਹਨੂੰ ਤਿਆਰ ਕਰਨ ਲੱਗਦੇ ਹਾਂ। ਤੇ ਤੁਹਾਨੂੰ ਅੱਗੇ ਅੱਗੇ ਜਿਵੇਂ ਜਿਵੇਂ ਤਿਆਰ ਹੋਊਗਾ, ਆਪਾਂ ਬਾਹਲੀ ਕਾਹਲੀ ਨਹੀਂ ਕੰਮ ਕਰਦੇ ਹੁੰਦੇ ਜੀ, ਆਰਾਮਦਾਰੀ ਨਾਲ ਕਰਦੇ ਹੁੰਦੇ ਹਾਂ, ਕਿਉਂਕਿ ਜੀ ਸੂਟ ਸਿਲਾਈ ਵਾਲੇ ਬਹੁਤ ਆਏ ਪਏ ਆ, ਉਹ ਵੀ ਨਾਲ ਦੀ ਨਾਲ ਫਿਰ ਆਪਾਂ ਕਰਦੇ ਹਾਂ, ਹੈ ਨਾ। ਤੇ ਅੱਜ ਐਤਵਾਰ ਸੀਗਾ ਤੇ ਮੈਂ ਚੁਪਹਿਰੇ ਤੇ ਵੀ ਗਈ ਸੀ। ਮੈਂ 12:30 ਵਜੇ ਗਈ ਸੀ, 3 ਵਜੇ ਆਈ ਹਾਂ ਜੀ। ਤੇ ਕੰਮ ਕਾਫੀ ਹੋ ਜਾਂਦੇ ਆ ਨਾ, ਤੁਹਾਨੂੰ ਪਤਾ ਹੀ ਹੈ, ਫਿਰ ਮੈਂ ਇਕੱਲੀ ਜਾਂਦੀ ਹਾਂ ਕਰਨ ਵਾਲੀ। ਤੇ ਮੈਂ ਆਪਦੇ ਹਿਸਾਬ ਤਰੀਕੇ ਨਾਲ ਹੀ ਕੰਮ ਕਰਦੀ ਹੁੰਦੀ ਹਾਂ, ਜਿਵੇਂ ਮੈਨੂੰ ਵੀ ਚੰਗੇ ਜਿਹੇ ਲੱਗਦੇ ਉਵੇਂ ਕਰੀ ਜਾਈਦੇ। ਤੇ ਤਾਂ ਕਿ ਕੰਮ ਮੇਰਾ ਸਾਰਾ ਇਸ ਤਰ੍ਹਾਂ ਹੀ ਹੁੰਦਾ ਹੈਗਾ ਵੀ ਬਸ ਵਧੀਆ ਹੋਵੇ, ਸੋਹਣਾ ਹੋਵੇ ਤੇ ਵੀ ਖਰਾਬ ਨਾ ਕੋਈ ਵੀ ਕੰਮ ਦਾ ਨੁਕਸਾਨ ਨਾ ਹੋਵੇ। ਇੰਚੀ ਟੇਪ ਨਾਲ ਮਿਣ ਕੇ ਆਪਾਂ ਨਿਸ਼ਾਨੀ ਲਾ ਲਈਏ ਘੇਰੇ ਤੇ ਤੇ ਬਾਹਾਂ ਤੇ ਤੇ ਪੌਂਚਿਆਂ ਤੇ ਆਪਣਾ ਕੰਮ ਰਹੂਗਾ। ਬਾਕੀ ਤੁਹਾਨੂੰ ਜਦੋਂ ਤਿਆਰ ਹੋ ਗਿਆ ਸਾਰਾ ਸੂਟ ਆਪਾਂ ਦਿਖਾਈ ਦੇਵਾਂਗੇ, ਹੈ ਨਾ ਜੀ। ਚਲੋ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਚਿਰ 'ਚ। ਜੀ, ਕੀ ਹਾਲ ਆ ਜੀ? ਆਪਾਂ ਕਰੀ ਜਾਂਦੇ ਹਾਂ ਜੀ ਸੂਟ ਤਿਆਰ ਇਸ ਤਰ੍ਹਾਂ। ਇਹ ਹੋ ਗਿਆ ਘੇਰਾ ਤੇ ਇੱਧਰਲੀ ਸਾਈਡ ਹੋ ਗਏ ਆ ਜੀ ਆਪਣੇ ਸਲਵਾਰ ਦੇ ਪੌਂਚੇ ਵਾਲੇ। ਹੋਰ ਵੀ ਇਹ 'ਤੇ ਕੁਛ ਕਰਾਂਗੇ। ਇਸ ਤਰ੍ਹਾਂ। ਤੇ ਹੁਣ ਆਪਾਂ ਨਿਸ਼ਾਨੀ ਲਾ ਰਹੇ ਸੀਗੇ ਬਾਹਾਂ ਦੀ, ਬਾਹਾਂ ਤੇ। ਤੇ ਇੱਧਰ ਸੂਟ ਆਏ ਸੀ ਸਿਲਾਈ ਵਾਲੇ, ਗੁੜੀਆ ਨਾਪ ਲਿਖੀ ਜਾਂਦੀ ਹੈ। ਕਾਫੀ ਸੂਟ ਆਏ ਪਏ ਆ ਸਿਲਾਈ ਵਾਲੇ ਵੀ। ਹੋਰ ਵਧੀਆ ਜੀ। ਸਹਿਜ ਨੂੰ ਹੋ ਗਈਆਂ ਛੁੱਟੀਆਂ ਤੇ ਸਹਿਜ ਨੂੰ ਜਾਗ ਜੁਗ ਜਮਾਂ ਨਹੀਂ ਆਉਂਦੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਗੁੱਡ ਈਵਨਿੰਗ। ਹਾਂਜੀ, ਆਪਾਂ ਚੁਪਹਿਰਾ ਸਾਹਿਬ ਤੇ ਜਾ ਆਏ ਸੀਗੇ ਤੇ ਆ ਕੇ ਫਿਰ ਕੰਮ ਕੀਤੇ ਦੋ ਤਿੰਨ। ਹੁਣ ਦੁਕਾਨ ਤੇ ਹੀ ਆ ਹਾਲੇ, ਕੰਮ ਕਾਫੀ ਚੱਲੀ ਜਾਂਦੇ ਆ, ਕੰਮ ਧੰਦੇ। ਹੋਰ ਵਧੀਆ ਜੀ, ਠੀਕ ਠਾਕ। ਕੁੱਲ ਮਿਲਾ ਕੇ ਸੰਡੇ ਸੈੱਟ ਹੀ ਰਿਹਾ ਤੇ ਅੱਖ ਆਪਣੀ ਹੋਈ ਪਈ ਹੈ ਟਾਟਾ ਬਾਏ ਬਾਏ ਹੋਈ ਪਈ ਹੈ, ਪਤਾ ਨਹੀਂ ਇਹਨੂੰ ਕੀ ਹੋਇਆ, ਕਰਦੇ ਆ ਸੈੱਟ ਸੁੱਟ। ਤੇ ਦੂਜੀ ਦੇ ਤਾਂ ਸੋਜ ਘਟ ਗਈ ਹੈ। ਤੇ ਚੈਨਲ ਤੇ ਜਿਹੜੇ ਨਵੇਂ ਜੁੜਦੇ ਆ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਹਨਾ ਜੀ। ਸੂਟ ਤਿਆਰ ਕਰਕੇ ਫਿਰ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਹੋਰ ਵਧੀਆ ਜੀ, ਠੀਕ ਠਾਕ ਆ। ਤੇ ਇਸੇ ਹਫ਼ਤੇ ਸੂਟ ਦੇਣੇ ਆਪਾਂ ਨੇ, ਚਾਰ ਪੰਜ ਸੂਟ ਦੇਣੇ ਆ ਇਸੇ ਹਫ਼ਤੇ 'ਚ। ਕਰਦੇ ਆ ਤਿਆਰ ਤੇ ਫਿਰ ਦਿੰਨੇ ਆ, ਕਿਉਂਕਿ ਜੀ ਹੁਣ ਮੂਹਰੇ ਵਰਤਾਂ ਦਾ ਸੀਜ਼ਨ ਆ ਗਿਆ, ਫਿਰ ਦੀਵਾਲੀ ਆ ਗਈ, ਸਿਲਾਈ ਵਾਲੇ ਕੱਪੜੇ ਤਾਂ ਚਲੋ ਆਈ ਜਾਂਦੇ। ਚੰਗੀ ਗੱਲ ਹੈ ਜੀ, ਕੰਮ 'ਚ ਲੱਗੇ ਰਵਾਂਗੇ ਤਾਂ ਕੰਮ ਵਧੀਆ ਚੱਲੀ ਜਾਂਦਾ।
ਹੋਰ ਠੀਕ ਠਾਕ ਹੈ ਜੀ, ਵਧੀਆ।
ਹਾਂਜੀ।
ਚਲੋ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਚਿਰ 'ਚ। ਆਪਾਂ ਜੀ ਸੂਟ ਕਰੀ ਜਾਂਦੇ ਰੈਡੀ ਇਸ ਤਰ੍ਹਾਂ। ਰੱਖੀ ਹੋਣੀ ਰੱਖੀ। ਹਾਂਜੀ, ਤੇ ਆਪਾਂ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। 7:15 ਦਾ ਟਾਈਮ ਹੋ ਗਿਆ ਜੀ ਤੇ ਇਸ ਤਰ੍ਹਾਂ ਸੂਟ ਆਪਣਾ ਇਹ ਹੋ ਗਿਆ ਰੈਡੀ, ਆਪਾਂ ਤੈਅ ਮਾਰਤੀ ਹੈ ਤੇ ਬਾਕੀ ਹਲੇ ਕੱਲ੍ਹ ਨੂੰ ਕਰਾਂਗੇ ਆਪਾਂ ਇਹਦੀ ਸੈਟਿੰਗ ਵੈਟਿੰਗ। ਤੇ ਹੁਣ ਆਪਾਂ ਕਿਹੜਾ ਚੱਲਦੇ ਹਾਂ ਘਰ ਨੂੰ, ਰੋਟੀ ਬਣਾਉਣੀ ਹੈ, ਅੱਜ ਕਾਫੀ ਲੇਟ ਹੋ ਗਏ। ਕਰਦੇ ਹਾਂ ਬਲੌਗ the and ਇੱਥੇ ਹੀ। ਆਪਾਂ ਕੱਲ੍ਹ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਤੇ ਜਿਹੜੇ ਚੈਨਲ ਤੇ ਨਵੇਂ ਜੁੜਦੇ ਹੋ ਜੀ, ਜ਼ਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਸਾਡੇ ਬਲੌਗ ਕਿਹੋ ਜਿਹੇ ਲੱਗਦੇ ਆ। ਹੋਰ ਵਧੀਆ ਜੀ, ਵਾਹਿਗੁਰੂ ਦੀ ਕਿਰਪਾ। ਆਜੋ ਚੱਲਦੇ ਹਾਂ ਘਰ ਨੂੰ, ਬਣਾਉਣੇ ਆ ਪ੍ਰਸ਼ਾਦਾ ਤੇ ਛਕਦੇ ਹਾਂ। ਤੇ ਚਲੋ ਠੀਕ ਹੈ ਜੀ, ਸਾਰਾ ਦਿਨ ਐਂ ਲੰਘ ਜਾਂਦਾ, ਕਦੇ ਉਹ ਉੱਧਰ ਨੂੰ ਹੋ, ਕਦੇ ਉੱਧਰ ਨੂੰ ਹੋ, ਕਦੇ ਉੱਧਰ ਨੂੰ ਹੋ। ਚਲੋ ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ ਜੀ। ਹੋ ਬੈਠਾ ਤੁਹਾਡੇ ਭਾਜੀ, ਬਸ ਚੱਲਦੇ ਹਾਂ ਘਰ ਨੂੰ। ਓਕੇ ਬਾਏ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਓਕੇ ਜੀ, ਬਾਏ ਬਾਏ।